ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੋਰ ਸਾਰੇ ਠੀਕ ਹੋ? ਕਾਫੀ ਦਿਨ ਹੋ ਗਏ ਵੀਡੀਓ ਨਹੀਂ ਪਾਈ ਗਈ, ਅੱਜ ਤੁਹਾਨੂੰ ਵੀਡੀਓ ਪਾ ਕੇ ਦੇਣੀ ਹੈ ਬਾਈ। ਗਰਮੀ ਨਜਾਇਜ਼ ਪਈ ਜਾਂਦੀ ਆ, ਬੱਕਰੀਆਂ ਦੇ ਰੱਖ ਰਖਾਅ ਬਾਰੇ, ਠੀਕ ਹੈ। ਜਿਹੜੇ ਤਾਂ ਜਾਣਕਾਰ ਭਰਾ ਆ ਗਏ, ਉਹਨਾਂ ਨੂੰ ਤਾਂ ਬਈ ਪਤਾ ਹੀ ਹੈ ਗਰਮੀਆਂ 'ਚ ਕਿਵੇਂ ਬੱਕਰੀ ਰੱਖਣੀ ਹੈ, ਕਿਵੇਂ ਨਹੀਂ ਰੱਖਣੀ। ਅਣਜਾਣ ਬੰਦਾ ਬਹੁਤ ਜ਼ਿਆਦਾ ਘਾਟਾ ਖਾਂਦਾ ਗਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪਈ ਜਾਂਦੀ ਹੈ। ਤੁਸੀਂ ਆਪਣਾ ਹਾਲ ਦੇਖ ਲਓ ਹਨਾ। ਹੁਣ ਆਥਣ ਦਾ ਟਾਈਮ ਆ, ਵੀਡੀਓ ਬਣਾਈ ਜਾਂਦਾ ਮੈਂ, ਸਾਢੇ ਕੁ ਛੇ ਦਾ ਟਾਈਮ ਹੋ ਗਿਆ ਨਾ, ਪਰ ਗਰਮੀ ਫਿਰ ਵੀ ਬਹੁਤ ਹੈ। ਖੁਰਾਕਾਂ ਮੇਨ ਆ ਬਈ ਬੱਕਰੀ ਵਾਸਤੇ ਹਨਾ। ਪਾਣੀ ਜਿਵੇਂ ਤੁਹਾਨੂੰ ਕਹਿਣਾ ਹੁੰਦਾ, ਪਾਣਿਆਂ ਦੀ ਵੀਡੀਓ ਤੁਹਾਨੂੰ ਕੱਲ੍ਹ ਨੂੰ ਅਪਲੋਡ ਕਰ ਦੂੰ, ਆਪਾਂ ਤਿਆਰ ਕਰਨਾ ਘਰੇ ਆਪਦਾ ਹਨਾ। ਤੇ ਪਾਣੀ ਹੋ ਗਏ, ਖੁਰਾਕਾਂ ਹੋ ਗਈਆਂ, ਟਾਈਮ ਟੂ ਟਾਈਮ ਪਾਉਣੀਆਂ। ਜੋ ਵੀ ਤੁਸੀਂ ਨੀਰਾ ਚਾਰਾ ਪਾਉਣਾ ਨਾ, ਖੁਰਾਕਾਂ ਹੋਈ ਆ, ਹੋਰ ਆਪਾਂ ਜਮਾਉਣ ਨਾਲ ਲਾ ਕੇ ਥੋੜ੍ਹੀ ਨਾ ਦੇਣਾ ਗਰਮੀ 'ਚ। ਵੀ ਜਿਹੜੇ ਭਰਾ ਚਾਰਨ ਜਾਂਦੇ ਆ ਤੜਕੇ ਬੱਕਰੀਆਂ ਹਨਾ, ਉਹ ਉਹਨਾਂ ਨੂੰ ਬੇਨਤੀ ਆ ਵੀ ਤੜਕੇ ਟਾਈਮ ਨਾਲ ਲੈ ਜਾ ਕਰੋ ਆਪਦੀਆਂ, ਦੋ ਘੰਟੇ ਚਾਰ ਕੇ ਭੁੱਖੀ ਲਿਆਓ, ਭੁੱਖੀ ਨਹੀਂ ਮਰਦੀ ਇਹ, ਰੱਜੀ ਮਰ ਜੂਗੀ ਬਾਈ, ਠੀਕ ਆ। ਦੋ ਚਾਰ ਘੰਟੇ ਚਾਰ ਕੇ ਆਪਦਾ ਟਾਈਮ ਨਾਲ ਨੌ ਕੁ ਵਜੇ ਨਾਲ, ਦਸ ਵਜੇ ਨਾਲ ਬੱਕਰੀ ਘਰੇ ਲਿਆਓ, ਜਾਂ ਕਿਤੇ ਬਾਹਰ ਤੁਹਾਡਾ ਰਹਿ ਰਵਾਤ ਹੈ ਆਪਦੀ ਬਹਾ ਲਓ ਹਨਾ, ਕਿਤੇ ਛਾਂ ਤੇ, ਸ਼ੌਂਕ ਨਾਲ ਠੰਡੇ ਥਾਂ ਤੇ। ਉਸ ਤੋਂ ਬਾਅਦ ਬੱਕਰੀ ਨੂੰ ਪਾਣੀ ਦਾ ਪ੍ਰਬੰਧ ਪੂਰਾ ਰੱਖੋ। ਫਿਰ ਉਸ ਤੋਂ ਬਾਅਦ ਪਿਛਲੇ ਪਹਿਰ ਚਾਰ ਲਓ, ਨਹੀਂ ਹਰਾ ਚਾਰਾ ਕੁਤਰ ਕੇ ਪਾ ਲਓ, ਜਿਹੜੇ ਵੀਰ ਘਰੇ ਰੱਖਦੇ ਹੈਗੇ ਬੱਕਰੀਆਂ। ਤੇ ਆਹ ਨਿੱਕੀਆਂ ਨਿੱਕੀਆਂ ਗੱਲਾਂ ਬਈ, ਬੱਚੇ ਬਹੁਤ ਜ਼ਿਆਦਾ ਬਿਮਾਰ ਹੁੰਦੇ ਆ ਗਰਮੀ ਦੇ ਵਿੱਚ ਜਿੰਨੇ ਆਖੋ। ਹੁਣ ਸਾਰਾ ਦਿਨ ਆਪ ਡਿਊਟੀ ਦਿੰਦਾ ਮੈਂ ਫਾਰਮ ਦੇ ਵਿੱਚ, ਤੁਸੀਂ ਡੇਲੀ ਦੇਖਦੇ ਹੋ। ਬੱਚੇ ਦੁੱਧ ਦਾ ਬੁਖਾਰ ਚੜ੍ਹਦਾ ਬੱਕਰੀਆਂ ਨੂੰ, ਬੱਚਿਆਂ ਨੂੰ, ਕੋਈ ਵੀ ਬੱਚੇ ਆ, ਕਿਉਂਕਿ ਬੱਚਾ ਜਾਨਵਰ ਇਹ ਮਲੂ ਜਮੇ ਮਾਸੂਮ ਹੁੰਦਾ ਗਾ ਹਨਾ, ਸਿੱਧੀ ਮੱਤ ਦਾ ਹੁੰਦਾ, ਇਹਨੂੰ ਆਪਦੇ ਖਾਣ ਤੱਕ ਹੁੰਦਾ ਗਾ, ਢਿੱਡ ਦਾ ਹੁੰਦਾ ਗਾ, ਇਹਨੂੰ ਆਪਦੀ ਸਿਹਤ ਦਾ ਨਹੀਂ ਹੁੰਦਾ ਗਾ। ਕਿਉਂਕਿ ਦੁੱਧ ਹੁੰਦਾ ਉੱਧਰ ਤਾਂ ਲੂਹਾ ਦੁੱਧ ਹੋ ਜਾਂਦਾ, ਸੱਜਰ ਸੂਈ ਹੁੰਦੀ ਆ, ਉੱਧਰੋਂ ਪਾਣੀ ਛੋਟਾ ਬੱਚਾ ਪੀ ਨਹੀਂ ਸਕਦਾ, ਪਾਣੀ ਤੇ ਲਾਓ ਬੱਚਿਆਂ ਨੂੰ ਵੱਧ ਤੋਂ ਵੱਧ, ਫਿਰ ਇਹ ਦੁੱਧ ਜ਼ਿਆਦਾ ਪੀ ਜਾਂਦਾ, ਦੁੱਧ ਜ਼ਿਆਦਾ ਪੀ ਗਿਆ ਤਾਂ ਬੁਖਾਰ ਇਹ ਤੋਂ ਦੁੱਧ ਝੱਲਣੀਆਂ ਦਾ ਬੁਖਾਰ ਚੜ੍ਹ ਜਾਂਦਾ। ਉਹ ਤੁਸੀਂ ਕਿੰਨੇ ਟੀਕੇ ਟੱਲੇ ਲਾਈ ਚੱਲੋ, ਆਰਾਮ ਨਹੀਂ ਆਉਂਦਾ। ਜੇ ਟੀਕੇ ਟੱਲੇ ਲਾਓਗੇ, ਨਾਲ ਤੁਹਾਨੂੰ ਆਪਦੀ ਹੱਥੀਂ ਮਿਹਨਤ ਦੋ ਦੋ ਘੰਟਿਆਂ ਬਾਅਦ ਡਿਊਟੀ ਦੇਣੀ ਪਊਗੀ, ਜਿਵੇਂ ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸਦਾ ਰਹਿੰਦਾ, ਫੇਰ ਤੁਹਾਡਾ ਜਾਨਵਰ ਹੱਥ ਆਊਗਾ, ਨਹੀਂ ਖੁੱਝ ਜਾਂਦਾ ਗਾ। ਕਈ ਭਰਾ ਹੁਣ ਫੋਨ ਕਰੀ ਜਾਂਦੇ ਆ ਬਾਹਲੇ, ਕਮੈਂਟ ਵੀ ਬਹੁਤ ਕਰਦੇ ਆ, ਬਾਈ ਸਾਡੀ ਬੱਕਰੀ ਹੀਟ 'ਚ ਨਹੀਂ ਆਈ, ਬੱਕਰੀ ਹੀਟ 'ਚ ਨਹੀਂ ਆਈ। ਆਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ। ਇੰਨੀ ਗਰਮੀ ਦੇ ਵਿੱਚ ਵੀਰੇ ਹੀਟ 'ਚ ਬੱਕਰੀ ਆ ਕੇ ਰਹਿੰਦੀ ਵੀ ਨਹੀਂ, ਠੀਕ ਆ। ਬੱਕਰੀ ਇੱਕ ਕੁਦਰਤੀ ਤੌਰ ਤੇ ਹੀਟ 'ਚ ਆਉਂਦੀ ਹੁੰਦੀ ਹੈ, ਚਾਹੇ ਮੱਝ ਆ ਕੋਈ ਵੀ। ਤੁਹਾਨੂੰ ਪਹਿਲਾਂ ਵੀ ਕਿਹਾ, ਜਦੋਂ ਮੀਂਹ ਪੈ ਗਏ, ਕੋਈ ਅੱਜ ਕੱਲ੍ਹ ਟੁੱਟਵੀਆਂ ਬੱਕਰੀਆਂ ਆ ਵੀ ਜਾਂਦੀਆਂ ਹਨਾ, ਜਿਵੇਂ ਏਰੀਏ ਦਾ ਫਰਕ ਹੈਗਾ ਤੇ ਉਹ ਕੋਈ ਗੱਲ ਨਹੀਂ, ਪਰ ਜਿਹਦੀ ਨਹੀਂ ਆਈ ਬਾਈ, ਮੀਂਹ ਪੈ ਜਾਂਦਾ, ਬੱਕਰੀ ਵੀ ਹੀਟ 'ਚ ਆ ਜਾਣੀ ਹੈ, ਕੋਈ ਗੱਲ ਨਹੀਂ। ਤੇ ਬਾਈ ਆਹੀ ਬੇਨਤੀ ਆ, ਇੱਕ ਤਾਂ ਟਾਈਮ ਟੂ ਟਾਈਮ ਬੱਕਰੀਆਂ ਸੰਭਾਲੋ, ਬਹੁਤੇ ਕੂਲਰਾਂ ਕਾਲਰਾਂ ਦੀ ਇਹਨਾਂ ਨੂੰ ਆਦਤ ਨਾ ਪਾਓ।
ਠੀਕ ਹੈ, ਕਿਉਂਕਿ ਜਾਨਵਰ ਮੁੜ ਕੇ ਛੋਹਲਾ ਹੋ ਜਾਂਦਾ ਗਾ। ਨਾਰਮਲੀ ਹਵਾ 'ਚ ਰਹਿਣ ਦਿਓ, ਸ਼ੈੱਡਾਂ ਦੇ ਥੱਲੇ ਜਾਨਵਰ ਨਾ ਰੱਖੋ ਜਿਹੜੇ ਸ਼ੈੱਡ ਪਾਏ ਹੋਏ ਆ। ਸ਼ੈੱਡਾਂ ਦਾ ਬਾਈ ਭੜਸੇ ਬਹੁਤ ਜ਼ਿਆਦਾ ਹੁੰਦਾ ਗਾ, ਹਨਾ। ਹੋ ਸਕੇ ਹੁਣ ਆਪਣਾ ਤੁਹਾਡੇ ਸਾਹਮਣੇ ਆ, ਇੱਧਰ ਆਹ ਪੱਥਰ ਵਾਲੀ ਛੱਤ ਹੈ, ਇਹ 'ਚ ਤੜਕੇ ਦਸ ਕੁ ਵਜੇ ਤੱਕ ਡਿਊਟੀ ਲਵਾਈ ਦੀ ਹੈ, ਬਾਅਦ 'ਚ ਉੱਧਰ ਆਪਾਂ ਸਿਰਕੀ ਕਰਨ ਵਾਲੀ ਛੱਤ ਥੱਲੇ ਲੈ ਜਾਂਦੇ ਹੈਗੇ। ਬਹੁਤੋ ਟਾਈਮ ਟੂ ਟਾਈਮ ਦੋ ਦੋ ਵਾਰੀ ਮਾਰ ਦਈਦੀ ਆ ਸਾਰੇ ਫਾਰਮ ਦੇ ਵਿੱਚ। ਤੇ ਬਾਈ ਆਹੀ ਰੱਖ ਰਖਾਵਾ ਬੱਕਰੀਆਂ ਦਾ, ਹਨਾ। ਤੇ ਜਿਹੜੇ ਘਰੇ ਵੀਰ ਰੱਖਦੇ ਆ, ਪਾਣਾ ਪਿਆਉਂਦੇ ਆ ਜਦੋਂ ਤੁਸੀਂ, ਤੁਰਤ ਨੀਰਾ ਚਾਰਾ ਨਾ ਪਾਇਆ ਕਰੋ, ਘੰਟਾ ਦੋ ਘੰਟੇ ਗਾਲਾ ਮਾਰ ਦਿਆ ਕਰੋ ਖੁੱਲ੍ਹਾ ਜਮਾ ਇਹਨਾਂ ਨੂੰ, ਠੀਕ ਹੈ। ਤੇ ਲਾਡ ਪਿਆਰ ਬਾਈ ਇਹਨਾਂ ਨਾਲ ਬਣਾਈ ਰੱਖੋ। ਆਹੀ ਕੋਈ ਪੰਦਰਾਂ ਵੀਹ ਦਿਨ ਗਰਮੀ ਦੇ ਹਰ ਸਾਲ ਹੀ ਪੈਂਦੇ ਹੁੰਦੇ ਆ, ਬਾਅਦ ਚ ਮੀਂਹ ਮੂੰਹ ਪੈ ਜਾਣਾਗਾ, ਮੌਸਮ ਖੁੱਲ੍ਹ ਜਾਣਾਗਾ, ਹਵਾਵਾਂ ਖੁੱਲ੍ਹ ਜਾਣਗੀਆਂ, ਫਿਰ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ। ਹੁਣ ਥੋੜ੍ਹੀ ਜਿਹੀ ਬਾਈ ਕੇਅਰ ਕਰ ਲਓ ਯਾਰ, ਗਰਮੀ ਬਹੁਤ ਪਈ ਜਾਂਦੀ ਆ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ।